ਜੀ।
ਤੇ ਜਿਹੜਾ ਜ਼ਮਾਨਤ ਨੂੰ ਲੈ ਕੇ ਚੱਲ ਰਹੀਆਂ ਖਬਰਾਂ, ਉਹ ਕਿਵੇਂ ਹੈ ਜੀ? ਤੁਸੀਂ ਕਮੇਟੀ ਦੇ ਵਿੱਚੋਂ, ਜਿਵੇਂ ਮੁਹਾਲੀ 'ਚ Bhana Sidhu ਦੀ ਜ਼ਮਾਨਤ ਨੂੰ ਲੈ ਕੇ।
ਉਹ ਤਾਂ ਅੱਜ ਮੀਟਿੰਗ ਹੋਈ ਹੈਗੀ, ਮਤਲਬ ਕੋਈ ਗੱਲ ਸਿਰੇ ਲੱਗੀ ਨਹੀਂ। ਅਸੀਂ ਕਹਿ ਕੇ ਆ ਗਏ ਵੀ ਅਸੀਂ ਉਸ ਆਪਦੀ ਗੱਲ ਤੇ ਪੱਕੇ ਹਾਂ, ਉਹਨੂੰ ਬਿਨਾਂ ਸ਼ਰਤ ਰਿਹਾ ਕਰੋ, ਠੀਕ ਹੈ ਨਾ ਗੱਲ।
ਜੀ। ਜੀ ਜੀ।
ਅਸੀਂ ਆਪਦਾ ਇੰਨੀ ਗੱਲ ਕਰਕੇ ਬਾਹਰ ਆ ਗਏ।
ਤੇ ਜੇ ਜ਼ਮਾਨਤ, ਜਿਵੇਂ ਜ਼ਮਾਨਤ ਦੀ ਖਬਰਾਂ ਆ ਰਹੀਆਂ, ਫਿਰ ਜੀ ਉਹ ਫੈਸਲਾ ਫਿਰ
ਦੇਖੋ ਸਾਨੂੰ ਨਹੀਂ ਪਤਾ ਕੌਣ ਜ਼ਮਾਨਤ ਕੀ ਗੱਲ ਹੈ, ਜਾਂ ਭਾਨਾ ਜਾਣੇ ਜਾਂ ਉਹਦਾ ਪਰਿਵਾਰ ਜਾਣੇ, ਕੋਈ ਜਾਣੇ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਵੀ ਜਥੇਬੰਦੀ ਜਿਹੜੀ ਵੀ ਕਮੇਟੀ ਆ, ਉਹ ਚਾਹੁੰਦੀ ਸੀ ਵੀ ਜ਼ਮਾਨਤ ਨਹੀਂ, ਬਿਨਾਂ ਸ਼ਰਤ ਬਾਹਰ ਆਵੇ।
ਨਹੀਂ, ਅਸੀਂ ਤਾਂ ਪਹਿਲਾਂ ਵੀ ਚਾਹੁੰਦੇ, ਉਦੋਂ ਹੀ ਕਿਹਾ ਅੱਛਾ ਸਟੇਟ ਤੋਂ ਕਦੇ ਬਿਨਾਂ ਜ਼ਮਾਨਤ ਮਤਲਬ ਬਾਹਰ ਲਿਆਵਾਂਗੇ ਤਾਂ ਕਹੀ ਜਾਂਦੇ।
ਤੇ ਇਹ
ਸਾਨੂੰ ਨਹੀਂ ਪਤਾ, ਅਸੀਂ ਤਾਂ ਇਹ ਗੱਲ ਕਹਿ ਕੇ ਪ੍ਰਸ਼ਾਸਨ ਨੂੰ ਵੀ ਤੁਸੀਂ 4 ਮੀਟਿੰਗਾਂ ਕਰ ਲਈਆਂ, 4 ਮੀਟਿੰਗਾਂ ਤੋਂ ਤੁਸੀਂ ਆਹ ਚੌਥੀ ਹੋਈ ਕੋਈ ਛਿੱਟਾ ਨਿਕਲਦਾ ਤੇ ਇੰਨੀ ਗੱਲ ਕਹਿ ਕੇ ਆ ਗਏ ਜੀ ਭਾਨਾ ਬਾਹਰ ਆਉਣਾ ਚਾਹੀਦਾ, ਸਾਨੂੰ ਨਹੀਂ ਪਤਾ, ਅਸੀਂ ਚੱਲੇ ਆਪਦਾ ਬਸ।
ਜੀ ਜੀ। ਤੇ ਇਸ ਤੋਂ ਬਾਅਦ ਕੋਈ ਅਗਲਾ ਐਕਸ਼ਨ ਪ੍ਰੋਗਰਾਮ ਵੀ ਦਿੱਤਾ ਜਾ ਸਕਦਾ ਜੀ?
ਨਹੀਂ, ਹਜੇ ਤਾਂ ਅਸੀਂ ਰਾਤ ਦੇ 12 ਵਜੇ ਤੱਕ ਉਡੀਕਾਂਗੇ।
ਜੀ।
ਉਦੋਂ ਬਾਅਦ ਮੀਟਿੰਗ ਸੱਦੂਗਾ, ਇੱਧਰ ਲੱਖੇ ਦੀ ਡਿਊਟੀ ਲੱਗੀ ਆ, ਜਦੋਂ ਸੱਦੂਗਾ ਵਗ ਜਾਂਗੇ, ਗਾਹਾਂ ਵਾਲਾ ਪ੍ਰੋਗਰਾਮ ਦੇ ਦਾਂਗੇ।
ਅੱਛਾ ਅੱਛਾ ਜੀ।
ਹੂੰ।